ਤੁਸੀਂ ਦੱਸਿਆ ਵੀ ਜਿਹੜੇ ਪੰਜਾਬ ਦੇ ਜਿਹੜੇ ਮਕੌੜਾ ਪੱਤਨ ਦੇ ਜਿਹੜੇ ਪਾਰ ਸੱਤ ਪਿੰਡ ਦੇ ਜਿਹੜੇ ਦੇਸ਼ ਨੂੰ ਪੂਰੀ ਤਰ੍ਹਾਂ ਕੱਟੇ ਗਏ, ਉਹਨਾਂ ਨੂੰ ਹੁਣ ਜੋੜ ਦਿੱਤਾ ਗਿਆ। ਐਨਡੀਆਰਐਫ ਦੀ ਟੀਮਾਂ ਵੀ ਉੱਥੇ ਪਹੁੰਚ ਗਈਆਂ ਨੇ। ਜੇ ਤੁਸੀਂ ਦੱਸਿਆ ਜਿਹੜਾ ਰਾਸ਼ਨ ਆ, ਇਹ ਉੱਥੇ ਰਾਸ਼ਨ ਪਾਰ ਪਹੁੰਚਾਇਆ ਜਾ ਰਿਹਾ। ਜਿਹੜੇ ਸੱਤ ਪਿੰਡ ਸੀ ਦਰਿਆ ਦੇ ਪਾਰ, ਐਨਡੀਆਰਐਫ ਦੀ ਟੀਮਾਂ ਨੇ ਇੱਕ ਬੇੜੇ 'ਚ ਰਸਤੇ ਉਹਨਾਂ ਕੋਲ ਪਹੁੰਚਣ ਦੀ ਕੋਸ਼ਿਸ਼ ਕੀਤੀ, ਉਹਨਾਂ ਕੋਲ ਪਹੁੰਚ ਰਹੇ ਨੇ, ਉਹਨਾਂ ਦਾ ਸਮਾਨ ਪਹੁੰਚਾਇਆ ਜਾ ਰਿਹਾ। ਜਿਹੜੇ ਸੱਤ ਪਿੰਡ ਪੂਰੀ ਤਰ੍ਹਾਂ ਦੇਸ਼ ਨਾਲ ਟੁੱਟ ਚੁੱਕੇ, ਉਹ ਦੇਸ਼ ਨਾਲ ਜੁੜ ਚੁੱਕੇ ਨੇ ਔਰ ਪ੍ਰਸ਼ਾਸਨ ਦੀਆਂ ਜਿਹੜੀਆਂ ਟੀਮਾਂ ਨੇ ਇੱਥੇ ਆਈਆਂ ਨੇ, ਉਹ ਸਾਰਾ ਰਾਹਤ ਕਾਰਜ ਦਾ ਸਮਾਨ ਲੈ ਕੇ ਜਾ ਰਹੀਆਂ। ਇੱਥੇ ਦੋ ਬੇੜੇ ਸਾਡੇ ਨਾਲ ਜੀਐਸ ਸਾਹਿਬ ਮੌਜੂਦ ਨੇ। ਸਰ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਾਡਾ ਇੱਥੇ ਜੀਐਸ ਸਾਹਿਬ ਮੌਜੂਦ। ਸਰ, ਇਹ ਜਿਹੜੀਆਂ ਸੱਤ ਪਿੰਡ ਸੀ, ਇਹ ਦੇਸ਼ ਦੇ ਨਾਲ ਜੁੜ ਚੁੱਕੇ ਨੇ, ਹੁਣ ਕੀ ਰਾਹਤ ਕਾਰਜ ਭੇਜੇ ਜਾ ਰਹੇ ਆ?
ਸਾਡਾ ਇਹ ਹੈ ਕਿ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਹੀ ਉਹਨਾਂ ਨੂੰ ਫੂਡ ਸਪਲਾਈ ਜਿਹੜੀਆਂ ਹੈਗੀਆਂ, ਬੇਸਿਕ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਚਾਹੀਦੀਆਂ, ਅਸੀਂ ਉਹ ਉਹਨਾਂ ਨੂੰ ਸਪਲਾਈ ਕਰੀਏ ਜਲਦੀ ਤੋਂ ਜਲਦੀ, ਕਿਉਂਕਿ ਆਲਰੇਡੀ ਮੀਂਹ ਵੀ ਪੈ ਰਿਹਾ ਅਤੇ ਆਲਰੇਡੀ ਸਾਡਾ ਹੁਣ ਕਨੈਕਸ਼ਨ ਬਣਿਆ ਅਤੇ ਬੈਟਰ ਇਹੀ ਹੈ ਕਿ ਉਹਨਾਂ ਨੂੰ ਅਸੀਂ ਪਹੁੰਚਾਈਏ। ਜਿਹੜੇ ਉੱਥੋਂ ਰੈਸਕਿਊ ਕਰਨ ਵਾਲੇ ਆ, ਮੈਡੀਕਲ ਜਿਹਨਾਂ ਨੂੰ ਨੀਡ ਨੀਡ ਆ ਜਾਂ ਫਿਰ ਕਿਸੇ ਨੇ ਇੱਧਰ ਆਉਣਾ, ਉਹਨਾਂ ਨੂੰ ਅਸੀਂ ਇੱਧਰ ਰੈਸਕਿਊ ਕਰਕੇ ਲੈ ਕੇ ਆਈਏ।
ਸਰ, ਇਹ ਕਿੰਨੇ ਪਿੰਡ ਜਿਹੜੇ ਜੁੜ ਚੁੱਕੇ ਇੰਡੀਆ ਨਾਲ ਪੂਰੇ?
ਆਲਰੇਡੀ ਇੱਥੋਂ ਆਪ ਆਪ ਸੱਤ ਪਿੰਡ ਬਚੇ ਸੀਗੇ ਜੀ, ਜਿਹੜੇ ਵੀ ਦਰ- ਆਪਣੇ ਦਰਿਆ ਦਾ ਜਿਹੜਾ ਪਾਣੀ ਸੀਗਾ ਕਾਫੀ ਤੇਜ਼ ਸੀਗਾ, ਨਹੀਂ ਜੁੜ ਪਾ ਰਹੇ ਉਹਨਾਂ ਨੂੰ। ਆਲਰੇਡੀ ਲਾਈਕ ਦੋ ਤਿੰਨ ਦਿਨ ਪਹਿਲਾਂ ਹੀ ਟਰਾਈ ਕੀਤੀ ਸੀਗੀ, B S B S F team ਨੇ ਟਰਾਈ ਕੀਤੀ ਸੀ, ਪਹੁੰਚੇ ਸੀ ਉੱਥੇ ਉਹ, ਪਰ ਅੱਜ ਐਨ ਡੀ ਆਰ ਐਫ ਦੀ ਟੀਮ ਦੀ ਉੱਥੇ ਪਹੁੰਚ ਰਹੀ ਹੈ ਅਤੇ ਹੋਪਫੁਲੀ ਸਭ ਵਧੀਆ ਹੋਊਗਾ।
ਇਹ ਜਿਹੜੇ ਪਿੰਡ ਨੇ ਮਤਲਬ ਦੇਸ਼ ਨਾਲ ਜੁੜ ਗਏ ਨੇ ਹੁਣ ਜੀ?
ਬਿਲਕੁਲ ਜੀ, ਜੁੜ ਗਏ, ਜੁੜ ਗਏ, ਹਾਂਜੀ।
ਤੁਸੀਂ ਸਭ ਇਹ ਜੀਐਸ ਸਾਹਿਬ ਜੀ ਨੇ ਦੱਸਿਆ ਵੀ ਜਿਹੜੇ ਸੱਤ ਪਿੰਡ ਜਿਹੜੇ ਦੇਸ਼ ਨਾਲ ਜੁੜ ਚੁੱਕੇ ਨੇ, ਜਿਹੜੇ ਜਿਹੜੇ ਰਾਹਤ ਕਾਰਜ ਦੀਆਂ ਟੀਮਾਂ ਨਾਲ ਭੇਜੇ ਜਾਂਦੇ, ਜੋ ਇੱਥੇ ਸਮਾਨ ਦੀ ਜ਼ਰੂਰਤ ਸੀ ਉਹ ਵੀ ਉਹਨਾਂ ਭੇਜੇ ਜਾ ਰਿਹਾ ਸਮਾਨ, ਕਿਉਂਕਿ ਜਿਹੜਾ ਸਮਾਨ ਬਹੁਤ ਭੇਜਣਾ ਜ਼ਰੂਰੀ ਸੀ। ਜਿਹੜੇ ਹੜ੍ਹ ਆਏ ਸੀ ਦਰਿਆ 'ਚ, ਖਾਸ ਕਰ ਜਿਹੜਾ ਮਕੌੜਾ ਪੱਤਨ, ਜਿਹੜਾ ਰਾਵੀ ਦਰਿਆ 'ਚ ਹੜ੍ਹ ਆਏ ਸੀ, ਜਿਹੜੇ ਦੋ ਦਰਿਆਵਾਂ ਦਾ ਸੰਗਮ ਹੁੰਦਾ, ਤੁਸੀਂ ਦੇਖ ਸਕਦੇ ਸਾਹਮਣੇ ਦੋ ਦਰਿਆ ਜਿਹੜੇ ਇੱਥੇ ਆ ਕੇ ਮਿਲਦੇ ਨੇ, ਉਹ ਦੋਵਾਂ ਦਰਿਆਵਾਂ ਦੇ ਜਿਹੜੇ ਆਉਣ ਇੱਥੇ ਜ਼ਿਆਦਾ ਪਾਣੀ ਸੀ ਤੇ ਇਹ ਜਿਹੜੇ ਸੱਤ ਪਿੰਡ ਪੂਰੀ ਤਰ੍ਹਾਂ ਦੇਸ਼ ਦੁਨੀਆ ਨਾਲ ਕੱਟ ਚੁੱਕੇ ਸੀ ਔਰ ਐਨਡੀਆਰਐਫ ਦੀ ਟੀਮਾਂ ਉਹਨਾਂ ਨੂੰ ਰਾਹਤ ਕਾਰਜ ਪਹੁੰਚਾਉਣ ਵਾਸਤੇ ਜਾ ਰਹੀਆਂ। ਸਾਡੇ ਐਨਡੀਆਰਐਫ ਟੀਮ ਦੇ ਜਿਹੜੇ ਕਮਾਂਡਰ ਸਾਹਿਬ ਜਿਹਨਾਂ ਨਾਲ ਗੱਲਬਾਤ ਕਰਨਾ। ਸਰ, ਇਹ ਜਿਹੜੀ ਟੀਮ ਜਾ ਰਹੀ ਹੈ ਸਾਥ, ਕਿੱਦਾਂ ਦਾ ਕਨੈਕਟੀਵਿਟੀ ਸੱਤ ਗਾਉਂ ਕੀ ਹੋ ਚੁੱਕੀ ਹੈ?
हाँ जी, कनेक्टिविटी हो चुकी है। अभी आप देख रहे हैं कि थोड़ा जल स्तर भी घटा है और अभी राहत सामग्री यहाँ से भेज रहे हैं। जो पहले वहाँ बताया गया है कि सात गांव थे अपने, उनसे कनेक्टिविटी जल भराव के कारण, वाटर लेवल ज़्यादा होने के कारण टूट गई थी। तो अभी सक्सेसफुली बोट वहाँ पहुँची है और वहाँ के लोगों से मिलाप हुआ है। तो अभी जैसा वो हम हमें स्थिति दिखेगी, उनको क्या सामग्री चाहिए, वो वहाँ से इधर वापस लौटना चाहते हैं, सुरक्षित स्थान पर इवैक्यूएट होना चाहते हैं, उन्हें मेडिकल राहत चाहिए या उनके जानवरों को चारा चाहिए, तो उनकी जो भी आवश्यकताएं हैं उनको एकदम लगातार प्राथमिकता के तौर पर लेकर उसको पूरा किया जाएगा।
ਜਿਹੜੇ सात गांव जो कटे थे देश के साथ जुड़ गए, अब सार कनेक्टिविटी हो चुकी?
हाँ जी, बिल्कुल, एन डी आर एफ वहाँ पहुँच चुकी है। आप देख रहे हैं हमारी बोट जा रही है, राहत सामग्री जा रही है। तो अभी मतलब निश्चित रूप से उनसे हमारा मिलाप हो गया और उनका पूरा ध्यान रखा जाएगा।
ਤੁਸੀਂ ਸਭ ਜਿਹੜੇ ਸੱਤ ਗਾਂਵ ਜਿਹੜੇ ਕੱਟੇ ਗਏ ਸੀ, ਸੱਤ ਗਾਵਾਂ ਦੇ ਨਾਲ ਜਿਹੜਾ ਮਕੌੜਾ ਪੱਤਨ ਦੇ ਜਿਹੜੇ ਪਾਰ ਸੀ ਦਰਿਆ ਦੇ ਜਿਹੜੇ ਸੱਤ ਪਿੰਡ ਸੀ, ਉਹਨਾਂ ਦਾ ਟੀਮਾਂ ਰਾਹਤ ਕਾ ਚੀਜ਼ਾਂ ਸਮਾਨ ਲੈ ਕੇ ਜਾ ਰਹੀਆਂ। ਜਿਹੜੇ ਐਨਡੀਆਰਐਫ ਦੇ ਅਧਿਕਾਰੀ ਨੇ, ਉਹਨਾਂ ਦਾ ਕਹਿਣਾ ਵੀ ਜੇ ਸੱਤ ਜਿਹੜੇ ਪਿੰਡ ਨੇ ਸਾਡੇ ਦੇਸ਼ ਨਾਲ ਹੀ ਕਨੈਕਟੀਵਿਟੀ ਕਰ ਲਈ, ਉਹਨਾਂ ਨਾਲ ਅਸੀਂ ਜੁੜ ਚੁੱਕੇ ਹਾਂ, ਜਿਹੜਾ ਸਮਾਨ ਪਹੁੰਚਾ ਰਹੇ, ਜਿਹੜੇ ਲੋਕਾਂ ਨੂੰ ਲੋੜ ਹੋਏਗੀ ਉਹਨਾਂ ਨੂੰ ਬਾਹਰ ਇੱਧਰ ਲਿਆਉਂਦੇ, ਉਹਨਾਂ ਨੂੰ ਪਾਰ ਲਿਆਂਦਾ ਜਾਏਗਾ। ਜਿਸ ਚੀਜ਼ ਦੀ ਵੀ ਕਿਸੇ ਨੂੰ ਜ਼ਰੂਰਤ ਹੋਏਗੀ, ਰਾਸ਼ਨ ਦੀ ਜਾਂ ਕਿਸੇ ਹੋਰ ਚੀਜ਼ ਦੀ, ਉਹਨਾਂ ਨੂੰ ਵੀ ਦਿੱਤਾ ਜਾਏਗਾ। ਹਰ ਤਰ੍ਹਾਂ ਦੀ ਉਹਨੂੰ ਫੈਸਿਲਿਟੀ ਪਹੁੰਚਾਈ ਜਾਏਗੀ। ਲੋਕਾਂ ਵੱਲੋਂ ਜਿਹੜੀ ਇੱਥੇ ਫੈਸਿਲਿਟੀ ਆ, ਖਾਸ ਕਰ ਐਨਡੀਆਰਐਫ ਟੀਮਾਂ ਵੱਲੋਂ ਜਾਈ ਜਾ ਰਹੀ। ਤੁਸੀਂ ਦੱਸੋ, ਤੁਹਾਡੇ ਸਾਹਮਣੇ ਜਿਹੜਾ ਬੇੜਾ ਬਿਲਕੁਲ ਤਿਆਰ ਖੜਾ ਆ ਔਰ ਇਹ ਹੁਣ ਰਾਹਤ ਕਾਰਜ ਪਹੁੰਚਾਉਣ ਵਾਸਤੇ ਬੇੜਾ ਜਾ ਰਿਹਾ ਔਰ ਸਮਾਨ ਜਿਹੜਾ ਆ ਉਹ ਵੱਡੀ ਗਿਣਤੀ 'ਚ ਖੜਿਆ ਜਾ ਰਿਹਾ, ਕਿਉਂਕਿ ਜਿਹੜੇ ਪਾਰ ਲੋਕ ਸੀ ਉਹ ਬਿਲਕੁਲ ਦੇਸ਼ ਨਾਲ ਕੱਟ ਚੁੱਕੇ ਸੀ, ਉਹਨਾਂ ਦੇ ਕਾਰਨ ਇਹਨਾਂ ਨੂੰ ਜਿਹੜਾ ਸਮਾਨ ਦੇਣਾ ਪੋਸੀਬਲ ਨਹੀਂ ਸੀ। ਲੇਕਿਨ ਹੁਣ ਜਿਹੜਾ ਐਨਡੀਆਰਐਫ ਦੀ ਟੀਮ ਨੇ ਇੱਕ ਪਹਿਲ ਕਦਮੀ ਕਰਦੇ ਆ, ਜ਼ਿਲ੍ਹਾ ਪ੍ਰਸ਼ਾਸਨ ਨੇ ਪਹਿਲ ਕਦਮੀ ਕਰਦੇ ਆ, ਇੱਥੇ ਟੀਮ ਜਿਹੜੀ ਆ ਪਹੁੰਚਾਤੀ ਆ ਔਰ ਸਮਾਨ ਜਿਹੜਾ ਪਹੁੰਚਾਇਆ ਜਾ ਰਿਹਾ ਔਰ ਪਿੰਡ ਜਿਹੜੇ ਨੇ ਸੱਤ ਬਾਰਡਰ ਦੇ ਇਹ ਦਰਿਆ ਦੇ ਨਾਲ ਦੇਸ਼ ਦੇ ਨਾਲ ਜੁੜ ਚੁੱਕੇ ਨੇ। News eighteen Punjab ਲਈ ਮਕੌੜਾ ਪੱਤਨ ਤੋਂ ਬਿਸ਼ੰਬਰ ਬਿੱਟੂ।